ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਦਿਨ ਹੈਗਾ ਅੱਜ ਐਤਵਾਰ ਦਾ ਤੇ ਟਾਈਮ ਹੋ ਚੁੱਕਿਆ ਏ, 7 ਵੱਜ ਚੁੱਕੇ ਨੇ ਜੀ। ਤੇ ਬੱਚੇ ਬੁੱਚੇ ਉੱਠ ਖੜੇ, ਆਪਣਾ ਬਾਕੀ ਕੰਮ ਨਿਬੜ ਗਿਆ ਕੱਖਾਂ ਵਗੈਰਾ ਦਾ। ਹੁਣ ਸ਼ੁਰੂ ਹੋ ਗਿਆ ਜੀ ਸਾਫ਼ ਸਫਾਈ ਦਾ। ਰੋਟੀ ਤਾਂ ਆਪਾਂ ਠਹਿਰ ਕੇ ਲਾਵਾਂਗੇ ਕਿਉਂਕਿ ਅੱਜ ਤਾਂ ਛੁੱਟੀ ਹੋਆ ਬੱਚਿਆਂ ਨੂੰ। ਤੇ ਦੇਖੋ ਜੀ, ਮੇਰੇ ਘਰ ਦਾ ਕੀ ਬੁਰਾ ਹਾਲ ਹੁੰਦਾ ਸਵੇਰੇ ਸਵੇਰੇ, ਗਾਹ ਪਾਇਆ ਪਿਆ ਹੈ ਸਾਰੇ ਕਿਤੇ। ਦੇਖੋ, ਬਾਹਲਾ ਬੁਰਾ। ਇਹ ਸਾਰਾ ਮੈਂ ਸਾਫ਼ ਕਰਨਾ। ਦੇਖੋ ਹੁਣ ਕਿੰਨਾ ਛੇਤੀ ਸਾਫ਼ ਕਰਦੇ ਆ। ਝਾੜੂ ਵਗੈਰਾ ਲਾਉਂਦੇ ਆ, ਗੋਹਾ ਚੱਕਦੇ ਆ, ਪਾਣੀ ਪਿਲਾਉਂਦੇ ਆ ਡੰਗਰਾਂ ਨੂੰ। ਕੱਖ ਵਗੈਰਾ ਤਾਂ ਸਾਝਰੇ ਪਾਤੇ ਸੀਗੇ, ਮੈਂ 4:30 ਵਜੇ ਪਾ ਦਿੰਦੀ ਹੁੰਦੀ ਆ। ਉਸ ਤੋਂ ਬਾਅਦ ਜਦੇ ਧਾਰਾਂ ਚੋ ਲੈਂਦੇ ਆ। ਬਾਕੀ ਨਹਾ ਧੋ ਕੇ ਬਾਬੇ ਦੇ ਮੱਥਾ ਟੇਕ ਆਂਦਾ। ਹੁਣ ਕਰਦੇ ਆ ਘਰ ਦੀ ਸਫਾਈ ਸ਼ੁਰੂ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ।
ਲਓ ਜੀ, ਹੁਣ ਆਪਾਂ ਇਹ ਜਿਹੜੀਆਂ ਡੇਕਾਂ ਪਈਆਂ ਨੇ ਰਾਤ ਦੀਆਂ, ਇਹਨਾਂ ਨੇ ਖਾਧੀਆਂ ਹੋਈਆਂ, ਬਾਕੀ ਪੱਤੇ ਛੱਡੇ ਹੋਏ, ਇਹਨਾਂ ਸਾਰਿਆਂ ਨੂੰ ਤੋੜ ਕੇ ਬਾਹਰ ਰੱਖ ਦਾਂਗੇ। ਆਪਾਂ ਨੂੰ ਇਹ ਬਾਲਣ ਦੇ ਕੰਮ ਆਉਣਗੇ, ਸੁੱਕੀ ਜਾਣਗੇ। ਤੇ ਇੱਥੋਂ ਪੱਤਾ ਵਗੈਰਾ ਖਾਧੇ ਤੋਂ ਬਾਅਦ ਸਾਰਾ ਚੱਕ ਕੇ ਬਾਹਰ ਰੱਖ ਦਿੰਦੇ ਹਾਂ। ਬਾਹਰ ਢੇਰ ਲਾਇਆ ਹੋਇਆ ਆਪਾਂ ਨੇ। ਇਹ ਪਤਾ ਕੀ ਗੱਲ ਹੈ, ਤਾਜ਼ੀ ਤਾਜ਼ੀ ਡੇਕ ਖਾਂਦੀਆਂ ਨੇ ਬੱਕਰੀਆਂ, ਜਦੋਂ ਪੱਤਾ ਜਿਹਾ ਮੁਰਝਾ ਜਾਂਦਾ ਫਿਰ ਖਾਂਦੀਆਂ ਨਹੀਂ ਹੈ। ਆਹ ਪੱਤੇ ਕਾਫੀ ਛੱਡੇ ਹੋਏ ਨੇ ਇਹਨਾਂ ਨੇ। ਤੇ ਆਹ ਛੇਲੀ ਵਿੱਚ ਅਲਝੀ ਪਈ ਸੀਗੀ, ਪਤਾ ਨਹੀਂ ਕਿਵੇਂ ਇਹਨੇ ਗੇੜੇ ਜਿਹੇ ਕੱਢੇ। ਤੇ ਇੱਥੇ ਆਹ ਕਤੂਰੀ ਮੈਨੂੰ ਬਹੁਤ ਤੰਗ ਕਰ ਰਹੀ ਸੀ, ਬਸ ਕਦੇ ਛੇਲੀ ਨਾਲ ਕਦੇ ਮੇਰੇ ਨਾਲ, ਇੱਦਾਂ ਹੀ ਆਲੇ ਦੁਆਲੇ ਘੁੰਮੀ ਗਈ ਆ। ਤੇ ਹੁਣ ਜੀ ਆਪਾਂ ਇਹ ਸਾਰੇ ਡੱਕੇ ਵਗੈਰਾ ਤੋੜ ਕੇ ਬਾਹਰ ਰੱਖ ਆਵਾਂਗੇ ਤੇ ਇੱਥੋਂ ਸੁੰਬਰ ਸਮਰਈਆ ਕਰ ਦਾਂਗੇ। ਸਵੇਰੇ ਸਵੇਰੇ ਤਾਂ ਬਾਹਲਾ ਹੀ ਗਾਹ ਪਿਆ ਹੁੰਦਾ ਹੈ, ਜੇ ਨਾ ਸੁੰਬਰੋ ਦੇਖੋ ਕਿੰਨਾ ਬੁਰਾ ਹਾਲ ਹੋਊ। ਤੇ ਸਾਝਰੇ ਬਸ ਫਿਰ ਅੱਜ ਤਾਂ ਛੁੱਟੀ ਸੀਗੀ ਬੱਚਿਆਂ ਨੂੰ, ਤਾਂ ਕਰਕੇ ਅੱਜ ਮੈਂ ਸਾਝਰੇ ਕਰਨ ਲੱਗ ਗਈ ਸੀਗੀ, ਨਹੀਂ ਫਿਰ ਇਹਨਾਂ ਨੂੰ ਸਕੂਲ ਤੋਰੇ ਤੋਂ ਬਾਅਦ ਫਿਰ ਆ ਕੇ ਲੱਗਦੀ ਹੁੰਦੀ ਹੈ। ਇੱਕ ਤਾਂ ਧੁੱਪਾਂ ਹੁਣ ਬਹੁਤ ਜ਼ਿਆਦਾ ਚੜ੍ਹ ਜਾਂਦੀ ਆ ਸਾਝਰੇ ਸਾਝਰੇ, ਸੂਰਜ ਬਹੁਤ ਤਪਣ ਜਿਹੇ ਲੱਗ ਜਾਂਦਾ। ਆਪਣਾ ਇੱਕ ਘਰ ਚੜ੍ਹਦੀ ਵੱਲ ਆ, ਸਵੇਰੇ ਸਾਝਰੇ ਧੁੱਪ ਆ ਜਾਂਦੀ ਆ।
ਤੇ ਹੁਣ ਇੱਥੇ 7 ਵਜੇ ਹੋਏ ਨੇ, ਫਿਰ ਵੀ ਦੇਖ ਲਓ ਕਿੰਨੀ ਧੁੱਪਾਂ ਹੋਈ ਪਈ ਆ। ਤੇ ਸਹਿਜਪ੍ਰੀਤ ਵੀ ਆ ਗਿਆ ਸੀਗਾ ਉੱਪਰੋਂ। ਮੈਂ ਉਹਨੂੰ ਕਿਹਾ ਹੀ ਸੀਗੀ ਵੀ ਪੁੱਤ, ਮੈਨੂੰ ਆਹ ਗੋਹਾ ਦੇ ਤਸਲੇ ਭਰ ਭਰ ਚੁਕਾ ਦੇ ਤੇ ਬਾਕੀ ਜਿਹੜੇ ਕੰਮ ਤਾਂ ਕਰਨੇ ਨੇ ਬਾਅਦ ਚ ਕਰ ਲਈ। ਉਹ ਕਹਿੰਦਾ ਸੀ, ਕਹਿੰਦਾ ਮੰਮੀ ਮੈਂ ਨਹਾਉਣਾ ਵੀ, ਗਰਮੀ ਲੱਗਦੀ ਆ ਮੈਨੂੰ। ਮੈਂ ਕਿਹਾ ਵੀ ਪਹਿਲਾਂ ਤੂੰ ਮੈਨੂੰ ਫਟਾਫਟ ਤਸਲੇ ਚੁਕਾ ਦੇ ਭਰ ਭਰ ਕੇ, ਫਿਰ ਨਹਾ ਲਈ। ਮੋਟਰ ਚਲਾਈ ਹੋਈ ਸੀਗੀ ਜੀ ਅੱਜ ਵੀ, ਕੱਲ੍ਹ ਇੱਕ ਕਿਆਰਾ ਰਹਿ ਗਿਆ ਸੀਗਾ ਭਰਨ ਤੋਂ ਤੇ ਉੱਥੇ ਮੋਟਰ ਚੱਲ ਰਹੀ ਸੀਗੀ। ਉਹ ਦੇਖ ਰਿਹਾ ਸੀਗਾ, ਬਾਹਰ ਮੁਰਗੀਆਂ ਫਿਰਦੀਆਂ ਸੀਗੀਆਂ, ਉਹਨਾਂ ਨੂੰ ਦੇਖਣ ਗਿਆ ਸੀ। ਪਤਾ ਇੱਕ ਤਾਂ ਸਾਡੇ ਅਵਾਰਾ ਕੁੱਤੇ ਬਹੁਤ ਫਿਰਦੇ ਨੇ, ਪਤਾ ਨਹੀਂ ਲੱਗਦਾ ਹੈਗਾ, ਕਿੱਧਰੋਂ ਹੀ ਆ ਜਾਂਦੇ ਨੇ, ਤਾਂ ਕਰਕੇ ਸਾਨੂੰ ਧਿਆਨ ਰੱਖਣਾ ਪੈਂਦਾ ਕਿਤੇ ਵੀ ਚੱਕ ਕੇ ਨਾ ਲੈ ਜਾਣ। ਇੱਥੇ ਮੈਂ ਜੀ ਨਾਲ ਦੀ ਨਾਲ ਝਾੜੂ ਲਗਾ ਦਾਂਗੀ ਤੇ ਸਹਿਜਪ੍ਰੀਤ ਭਰ ਦੂਗਾ ਤਸਲੇ। ਆਪਾਂ ਤਸਲੇ ਗੋਹਾ ਸਿੱਟ ਦਾਂਗੇ ਤਸਲੇ ਭਰ ਭਰ ਬਾਹਰ। ਦੂਰ ਤਾਂ ਜਾਣਾ ਨਹੀਂ, ਇੱਥੇ ਹੀ ਹੈ, ਨੇੜੇ ਹੈ ਜੀ। ਆਪਣੀ ਰੂੜੀ ਬਾਹਰਲੇ ਪਾਸੇ ਲਾਈ ਹੋਈ, ਜਿੱਥੇ ਗੋਬਰ ਗੈਸ ਦਾ ਗੋਹਾ ਨਿਕਲਦਾ, ਬਸ ਉੱਥੇ ਹੀ ਸਿੱਟਦੇ ਹਾਂ। ਤੇ ਉੱਥੋਂ ਫਿਰ ਜਦ ਆਪਣੇ ਖੇਤ ਵਿਹਲੇ ਹੋ ਜਾਣਗੇ, ਉੱਥੇ ਆਪਾਂ ਰੂੜੀ ਖਾਦ ਪਾ ਦਾਂਗੇ। ਤੇ ਹੁਣ ਤਾਂ ਆਪਾਂ ਇੱਥੇ ਹੀ ਰੂੜੀ ਲਾਉਂਦੇ ਹਾਂ, ਨੇੜੇ ਸਿੱਟ ਹੋ ਜਾਂਦਾ ਛੇਤੀ। ਬਸ ਭਰ ਭਰ ਕੇ ਚੁਕਾ ਦੂਗਾ ਸਹਿਜ ਮੈਨੂੰ ਤੇ ਆਪਾਂ ਨਾਲ ਦੀ ਨਾਲ ਗੋਹਾ ਚੱਕਾਂਗੇ, ਨਾਲੇ ਪਿਲਾਵਾਂਗੇ ਪਾਣੀ, ਨਾਲੇ ਲਾਵਾਂਗੇ ਝਾੜੂ। ਇਕੱਠੇ ਹੀ ਕੰਮ ਕਰ ਦੇਣੇ ਆ ਜੀ ਆਪਾਂ ਨੇ, ਸਾਰੇ ਇਕੱਠੇ ਹੀ ਨਿਬੇੜ ਦੇਣੇ ਆ। ਤੇ ਸਹਿਜਪ੍ਰੀਤ ਨੇ ਇੱਕ ਤਸਲਾ ਭਰਤਾ, ਦੂਸਰਾ ਭਰਨ ਲੱਗਿਆ ਸੀ। ਪਹਿਲਾਂ ਮੈਂ ਕਿਹਾ ਵੀ ਤੂੰ ਮੈਨੂੰ ਚੁਕਾ ਦੇ ਤਸਲਾ। ਤੇ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਡੀ ਮਜਬੂਰੀ ਆ ਜਾਂ ਸਾਡਾ ਸ਼ੌਂਕ ਆ ਪਸ਼ੂ ਰੱਖਣਾ। ਦੇਖੋ ਜੀ, ਮਜਬੂਰੀ ਵਿੱਚ ਤਾਂ ਕੋਈ ਵੀ ਕੰਮ ਨਹੀਂ ਹੁੰਦਾ ਹੈਗਾ, ਹੈ ਨਾ। ਜੇ ਆਪਾਂ ਸ਼ੌਂਕ ਹੋਊਗਾ ਕਿਸੇ ਕੰਮ ਦਾ ਤਾਂ ਹੀ ਆਪਾਂ ਕਰ ਸਕਦੇ ਹਾਂ, ਨਹੀਂ ਨਹੀਂ ਕਰ ਸਕਦੇ ਹੈਗੇ। ਹਰ ਇੱਕ ਕੰਮ ਨੂੰ ਸ਼ੌਂਕ ਨਾਲ ਹੀ ਕਰਨਾ ਪੈਂਦਾ, ਮਜਬੂਰੀ ਨਾਲ ਤਾਂ ਉਹ ਕਹਿੰਦੇ ਨਹੀਂ ਹੁੰਦੇ ਬਈ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ, ਫਿਰ ਤਾਂ ਉਹ ਕੰਮ ਹੋ ਜਾਂਦਾ ਵੀ ਰੋ ਪਿੱਟ ਕੇ ਅਗਲਾ ਕਰਦਾ। ਪਰ ਜੀ ਨਹੀਂ ਜੀ, ਸਾਨੂੰ ਇਹ ਸ਼ੌਂਕ ਆ ਪਸ਼ੂ ਰੱਖਣ ਦਾ, ਤਾਂ ਕਰਕੇ ਸਾਡੇ ਰੱਖੇ ਹੋਏ ਨੇ ਤੇ ਸਾਰਾ ਕੰਮ ਮੈਂ ਖੁਦ ਆਪ ਹੀ ਕਰਦੀ ਹਾਂ। ਹੁਣ ਬੱਚੇ ਹੋ ਗਏ ਨਾਲ, ਇਹ ਕਰਾ ਦਿੰਦੇ ਨੇ। ਅੱਗੇ ਮੈਂ ਇਕੱਲੀ ਓ ਕਰਦੀ ਸੀਗੀ। ਇਹ ਹਰ ਇੱਕ ਕੰਮ ਨੂੰ ਸ਼ੌਂਕ ਨਾਲ ਹੀ ਕਰਨਾ ਪੈਂਦਾ, ਤਾਂ ਹੀ ਉਹ ਸਿਰੇ ਚੜ੍ਹਦਾ, ਨਹੀਂ ਨਹੀਂ। ਕਿਉਂਕਿ ਜੇ ਸ਼ੌਂਕ ਹੋਊਗਾ ਤਾਂ ਹੀ ਆਪਾਂ ਪਸ਼ੂ ਵਗੈਰਾ ਰੱਖ ਸਕਦੇ ਹਾਂ, ਉਹਨਾਂ ਨੂੰ ਟਾਈਮ ਸਿਰ ਪਾਣੀ ਪਿਲਾ ਸਕਦੇ ਹਾਂ, ਉਹਨਾਂ ਨੂੰ ਪੱਠੇ ਪਾ ਸਕਦੇ ਹਾਂ। ਨਹੀਂ ਤਾਂ ਜੀ ਫਿਰ ਇਹ ਇੱਕ ਜਗ੍ਹਾ ਹੀ ਬੰਨੇ ਰਹਿਣਗੇ ਜੇ ਆਪਾਂ ਮਜਬੂਰੀ 'ਚ ਕਰਾਂਗੇ। ਤੇ ਮੇਰਾ ਜੀ ਇਹ ਸ਼ੌਂਕ ਆ, ਕਿਉਂਕਿ ਜੀ ਸਭ ਕੁਛ ਘਰ ਦਾ ਹੋ ਜਾਂਦਾ। ਜੇ ਦਹੀਂ ਲੱਸੀ ਪੀਣਾ ਹੈ, ਦੁੱਧ ਘਰ ਦਾ, ਤਾਂ ਆਪਾਂ ਨੂੰ ਇਹ ਪਸ਼ੂ ਰੱਖਣੇ ਹੀ ਪੈਣੇ ਨੇ।
ਅਤੇ ਆਪਾਂ ਨੇ ਇਹ ਜੀ ਸ਼ੌਂਕੀਆ ਤੌਰ 'ਤੇ ਰੱਖੇ ਹੋਏ ਨੇ। ਮੇਰਾ ਤਾਂ ਹੋਰ ਵੀ ਹਾਲੇ ਜੀਅ ਕਰਦਾ ਕਿ ਅਸੀਂ ਹੋਰ ਵੀ ਪਸ਼ੂ ਰੱਖੀਏ, ਕਿਉਂਕਿ ਜੀ ਇਹਨਾਂ ਨਾਲ ਜੀਅ ਲੱਗਿਆ ਰਹਿੰਦਾ। ਇੱਕ ਤਾਂ ਆਪਣੇ ਕੋਲ ਵਿਹਲਾ ਸਮਾਂ ਨਹੀਂ ਬਚਦਾ ਹੈਗਾ, ਹਰ ਵਕਤ ਆਪਾਂ ਬਿਜੀ ਰਹਿੰਦੇ ਹਾਂ। ਜੇ ਆਪਣੇ ਕੋਲ ਵਿਹਲਾ ਸਮਾਂ ਹੋਊਗਾ ਤਾਂ ਆਪਾਂ ਜੀ ਆਲੇ ਦੁਆਲੇ ਜਾਵਾਂਗੇ, ਹੈ ਨਾ, ਕਦੇ ਕਿਸੇ ਦੇ ਘਰ ਜਾ ਕੇ ਬੈਠਾਂਗੇ, ਕਦੇ ਕਿਸੇ ਦੇ। ਨਾਲੇ ਕਹਿੰਦੇ ਜੀ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਫਿਰ ਕੁਛ ਨਾ ਕੁਛ ਸੋਚੀ ਜਾਵਾਂਗੇ, ਦਿਮਾਗ 'ਤੇ ਲੋਡ ਪਿਆ ਰਹਿੰਦਾ। ਅਤੇ ਜੇ ਆਪਾਂ ਘਰੇ ਚਾਰ ਪਸ਼ੂ ਰੱਖੇ ਹੋਣਗੇ ਤਾਂ ਇਹਦੇ ਵਿੱਚ ਬਿਜੀ ਰਹਿੰਦੇ ਹਾਂ। ਮੇਰਾ ਇਸੇ ਕਾਰਨ ਹੀ ਸਾਰੀ ਦਿਹਾੜੀ ਕੰਮ ਨਹੀਂ ਮੁੱਕਦਾ ਹੈਗਾ ਅਤੇ ਆਪਾਂ ਇਹਨਾਂ ਵਿੱਚ ਬਿਜੀ ਰਹਿੰਦੇ ਹਾਂ। ਹੁਣ ਕਰ ਲਾਂਗੇ ਬਸ ਦੁਪਹਿਰੇ ਥੋੜ੍ਹਾ ਚਿਰ ਵਿਹਲੇ ਹੋਵਾਂਗੇ, ਜਦ ਫਿਰ ਸ਼ਾਮ ਦੇ ਪੱਠਿਆਂ ਦਾ ਪਾਣੀ ਵਗੈਰਾ ਦਾ ਟਾਈਮ ਹੋ ਜਾਂਦਾ, ਫਿਰ ਆਪਾਂ ਇੱਧਰ ਲੱਗ ਜਾਂਦੇ ਹਾਂ ਅਤੇ ਆਪਣਾ ਸਾਰੀ ਦਿਹਾੜੀ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਕੰਮ। ਅਤੇ ਹੁਣ ਮੇਰੇ ਬੱਚੇ ਵੀ ਨਾਲ ਮੇਰੇ ਹੈਲਪ ਕਰਾਉਣ ਲੱਗ ਗਏ, ਸਹਿਜਪ੍ਰੀਤ ਹੋਣੀ ਨਾਲ ਕਰਾ ਦਿੰਦੇ ਨੇ, ਇਹ ਵੀ ਪੱਠੇ ਵਗੈਰਾ ਮੇਰੇ ਨਾਲ ਵਢਾ ਦਿੰਦੇ ਨੇ ਅਤੇ ਗੋਹਾ ਵਗੈਰਾ ਵੀ ਚੁਕਾ ਦਿੰਦੇ ਨੇ, ਸਾਰਾ ਕੰਮ ਕਰਾ ਦਿੰਦੇ ਨੇ। ਅਤੇ ਇੱਥੇ ਜੀ ਆਪਣਾ ਗੋਹਾ ਵਗੈਰਾ ਚੱਕਿਆ ਗਿਆ, ਪਾਣੀ ਵੀ ਮੈਂ ਪਿਲਾ ਤਾ ਮੈਂਸ ਨੂੰ ਅਤੇ ਇੱਕ ਬੰਨ੍ਹਿਆ ਤੀ। ਆਪਾਂ ਬਸ ਹੁਣ ਗੋਹਾ ਚੱਕ ਕੇ ਸਾਰਾ ਸਿੱਟ ਦਾਂਗੇ। ਆਪਣੀ ਜੀ ਜਿੱਕਣ ਹਰ ਇੱਕ ਦਾ ਸ਼ੌਂਕ ਹੁੰਦਾ ਹੈ ਨਾ, ਹਰ ਕੋਈ ਨਾ ਕੋਈ ਕੰਮ ਕਰਨ ਦਾ, ਜਿਵੇਂ ਉਹਨਾਂ ਦੀ ਰੋਜੀ ਰੋਟੀ ਹੁੰਦੀ ਆ, ਕਿਸੇ ਨੇ ਕੋਈ ਦੁਕਾਨ ਕਰੀ ਹੁੰਦੀ ਆ ਜਾਂ ਕਿਤੇ ਬਾਹਰ ਜਾ ਕੇ ਨੌਕਰੀ ਕਰਦਾ ਜਾਂ ਕੁਛ ਹੋਰ ਆਪਦਾ ਕੰਮ ਵਗੈਰਾ ਹੈ ਨਾ ਖੋਲ੍ਹਿਆ ਹੁੰਦਾ। ਇਸੇ ਤਰ੍ਹਾਂ ਜੀ ਆਪਣੇ ਇਹ ਪਸ਼ੂ ਰੱਖੇ ਹੋਏ ਨੇ, ਆਪਣੀ ਇਹ ਰੋਜੀ ਰੋਟੀ ਆ, ਜਿਨ੍ਹਾਂ ਦੀ ਕਮਾਈ ਆਪਾਂ ਖਾਂਦੇ ਹਾਂ, ਕੰਮ ਕਰਦੇ ਹਾਂ ਅਤੇ ਇਹਨਾਂ ਦੀ ਦੁੱਧ ਵਗੈਰਾ ਪਾਉਂਦੇ ਹਾਂ ਅਤੇ ਆਪਾਂ ਨੂੰ ਕਮਾਈ ਆਉਂਦੀ ਆ, ਜਿਹੜੀ ਕਮਾਈ ਨਾਲ ਆਪਾਂ ਘਰ ਚਲਾਉਂਦੇ ਹਾਂ। ਅਤੇ ਇਸ ਲਈ ਜੀ ਆਪਾਂ ਇਹਨਾਂ ਦੀ ਪੂਰੀ ਸੇਵਾ ਕਰੀਦੀ ਆ, ਦੇਖ ਰੇਖ ਕਰੀਦੀ ਆ, ਜਿੰਨਾ ਹੋ ਸਕੇ ਮੈਂ ਓਨਾ ਇਹਨਾਂ ਦੀ ਦੇਖ ਰੇਖ ਕਰਦੀ ਹਾਂ ਆਪਦੇ ਵੱਲੋਂ ਸਾਰੀ। ਅਤੇ ਪੂਰੀ ਜ਼ਿੰਮੇਵਾਰੀ ਜੀ ਪਸ਼ੂਆਂ ਦੀ ਮੇਰੇ ਕੋਲ ਹੀ ਆ। ਮੈਂ ਹੀ ਇਹਨਾਂ ਨੂੰ ਜੋ ਕੁਛ ਵੀ ਦੇਣਾ ਏ, ਜਿਵੇਂ ਫੀਡ ਵਗੈਰਾ ਪਾਉਣੀ ਆ, ਕੋਈ ਦਵਾਈ ਬੂਟੀ, ਟੀਕਾ ਵਗੈਰਾ, ਸਾਰਾ ਕੁਛ ਜੀ ਮੇਰੇ ਕੋਲ ਹੀ ਆ। ਮੈਂ ਹੀ ਲਿਖਦੀ ਹਾਂ ਸਾਰਾ ਕੁਛ ਅਤੇ ਮੇਰੇ ਹੀ ਧਿਆਨ 'ਚ ਰਹਿੰਦਾ ਹੈ ਵੀ ਕਿਹੜੇ ਪਸ਼ੂ ਨੂੰ ਕੀ ਕੁਛ ਦੇਣਾ ਏ। ਸਾਰੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਹੀ ਆ, ਮੈਂ ਹੀ ਇਹਨਾਂ ਨੂੰ ਸਾਂਭਦੀ ਹਾਂ। ਅਤੇ ਆਪਾਂ ਜੀ ਕਦੇ ਵੀ ਫੀਡ ਨਹੀਂ ਮੁੱਕਣ ਦਿੱਤੀ ਇਹਨਾਂ ਦੀ, ਹਮੇਸ਼ਾ ਫੀਡ ਦਾ ਵੀ ਧਿਆਨ ਰੱਖਦੇ ਹਾਂ ਵੀ ਕਦੋਂ ਕਿਹੜੀ ਫੀਡ ਪਾਉਣੀ ਆ ਅਤੇ ਆਪਾਂ ਉਹ ਵੀ ਪਾਈ ਦੀ ਆ। ਜੇ ਆਪਾਂ ਫੀਡ ਵੀ ਟੁੱਟਣ ਦੇ ਦਈਏ, ਫਿਰ ਵੀ ਦੁੱਧ ਟੁੱਟ ਜਾਂਦਾ ਜੀ। ਮੈਂ ਆਪਣੀ ਫੀਡ ਪਹਿਲਾਂ ਮੰਗਵਾ ਕੇ ਰੱਖਦੀ ਹਾਂ, ਆਪਾਂ ਫੀਡ ਨਹੀਂ ਕਦੇ ਵੀ ਟੁੱਟਣ ਦਿੱਤੀ ਹੈਗੀ ਇਹਨਾਂ ਦੀ।
ਟਾਈਮ ਸਿਰ ਸਾਰਾ ਕੁਛ ਪਾਈਦਾ ਏ। ਅਤੇ ਉੱਧਰ ਵੈੜੀ ਨੂੰ ਜੀ ਮੈਂ ਬਾਲਟੀ ਰੱਖਤੀ ਪਾਣੀ ਦੀ, ਉਹਨੂੰ ਮੈਂ ਨਹੀਂ ਖੋਲ੍ਹਦੀ ਹੈਗੀ, ਕਿਉਂਕਿ ਜੀ ਵੈੜੀ ਭੱਜ ਜਾਂਦੀ ਆ ਖੋਲ੍ਹੇ 'ਤੇ। ਜਦੋਂ ਇਹ ਸੂ ਪੂਗੀ ਹੈ ਨਾ, ਸੂਆ ਪੈ ਜੂਗਾ, ਫਿਰ ਖੋਲ੍ਹ ਹੋ ਜਾਂਦੀਆਂ ਨੇ। ਜਦੋਂ ਇਹ ਨਿਆਣੀਆਂ ਹੁੰਦੀਆਂ ਨੇ, ਵੱਛੀ ਤੌਰ 'ਤੇ ਹੁੰਦੀਆਂ ਨੇ, ਫਿਰ ਪਤਾ ਨਹੀਂ ਕਾਹਤੇ ਇਹਨਾਂ ਨੂੰ ਆਦਤ ਹੁੰਦੀ ਆ ਭੱਜਣ ਦੀ, ਬਹੁਤ ਭੱਜਦੀਆਂ ਨੇ। ਇਸ ਲਈ ਮੈਂ ਨਹੀਂ ਖੋਲ੍ਹਦੀ ਹੈਗੀ ਇਹਨਾਂ ਨੂੰ, ਫਿਰ ਫੜ ਵੀ ਨਹੀਂ ਹੁੰਦੀਆਂ ਹੈਗੀਆਂ। ਅਤੇ ਇਹਨੂੰ ਮੈਂ ਬਾਲਟੀ ਨਾਲ ਹੀ ਪਾਣੀ ਪਿਲਾਉਂਦੀ ਹੁੰਦੀ ਹਾਂ। ਬਾਕੀ ਕਟਰੂਆਂ ਨੂੰ ਵੀ ਪਿਲਾ ਦਾਂਗੇ, ਨਾਲੇ ਬੱਕਰੀਆਂ ਨੂੰ ਪਿਲਾ ਦਾਂਗੇ, ਸਾਰਿਆਂ ਨੂੰ ਪਾਣੀ ਪਿਲਾ ਦਾਂਗੇ ਆਪਾਂ। ਪਾਣੀ ਪੀ ਕੇ ਚਲੋ ਜੀ, ਇਸ ਤੋਂ ਬਾਅਦ ਫਿਰ ਆਪਾਂ ਲਗਾਉਂਦੇ ਹਾਂ ਝਾੜੂ। ਅਤੇ ਗੋਹਾ ਵਗੈਰਾ ਆਪਣਾ ਚੱਕਿਆ ਗਿਆ ਅਤੇ ਸਹਿਜਪ੍ਰੀਤ ਵੀ ਆਪਣਾ ਨਹਾਉਣ ਚਲੇ ਗਿਆ। ਮੋਟਰ ਚੱਲਦੀ ਸੀ ਜਿਵੇਂ ਤੁਹਾਨੂੰ ਦੱਸਿਆ। ਅਤੇ ਉਹ ਨਾਲੇ ਕਹਿੰਦਾ ਵੀ ਬੱਕਰੀ ਨੂੰ ਵੀ ਮੈਂ ਨਾਲ ਲੈ ਜਾਂਦਾ ਉੱਥੇ ਬਾਹਰ, ਮਤਲਬ ਡੇਕ ਕੋਲ ਖਾਈ ਜਾਊਗੀ, ਨਾਲੇ ਅਸੀਂ ਨਹਾਈ ਚੱਲਾਂਗੇ। ਅਤੇ ਉਹ ਖੋਲ੍ਹ ਕੇ ਬੱਕਰੀ ਨੂੰ ਵੀ ਨਾਲ ਲੈ ਗਿਆ। ਛੇਲੀਆਂ ਵਗੈਰਾ ਜਸਕਰਨ ਲੈ ਗਿਆ ਸੀਗਾ ਆ ਕੇ, ਅਤੇ ਇਹ ਬੜੀ ਬੱਕਰੀ ਲੈ ਗਿਆ। ਹੁਣ ਆਪਾਂ ਜੀ ਛਿੜਕ ਦਾਂਗੇ ਇੱਥੇ ਪਾਣੀ ਵਿਹੜੇ 'ਚ, ਕਿਉਂਕਿ ਗਰਦਾ ਬਹੁਤ ਉੱਠਦਾ ਕੱਚੇ ਕਰਕੇ। ਫਿਰ ਪਾਣੀ ਛਿੜਕ ਕੇ ਉਦੋਂ ਬਾਅਦ ਝਾੜੂ ਲਾਵਾਂਗੇ। ਇੱਥੇ ਇੱਟਾਂ ਕਰਕੇ ਇਹਨਾਂ ਵਿੱਚੋਂ ਇੱਟਾਂ ਕਰਕੇ ਕੂੜਾ ਕੱਢਣਾ ਥੋੜ੍ਹਾ ਜਿਹਾ ਔਖਾ ਹੈ ਬੜੀ ਝਾੜੂ ਦੇ ਨਾਲ, ਛੋਟੇ ਦੇ ਨਾਲ ਨਿਕਲ ਜਾਂਦਾ, ਇਸ ਲਈ ਮੈਂ ਛੋਟੇ ਨਾਲ ਹੀ ਸੁੰਬਰਦੀ ਹਾਂ। ਅਤੇ ਹੌਲੀ ਹੌਲੀ ਜੀ ਸਾਰੇ ਸੁੰਬਰ ਕੇ ਮੈਂ ਕੂੜਾ ਵਗੈਰਾ ਇਕੱਠਾ ਕਰ ਲਾਂਗੀ। ਮੁਰਗੇ ਵਗੈਰਾ ਮੈਂ ਬੰਦ ਕਰਤੇ ਸਾਰੇ, ਕਿਉਂਕਿ ਉਹਨਾਂ ਨੂੰ ਵੀ ਦਾਣਾ ਪਾਣੀ ਪਾ ਕੇ ਹੁਣ ਬਸ ਉਹਨਾਂ ਨੂੰ ਬੰਦ ਕਰਤਾ ਅਤੇ ਦੁਪਹਿਰੇ ਖੋਲ੍ਹ ਦਾਂਗੇ। ਜਦੋਂ ਮਤਲਬ ਦੁਪਹਿਰੇ ਜੇ ਤਪਣ ਜਿਹੇ ਲੱਗ ਜਾਂਦਾ, ਉਦੋਂ ਆਪਾਂ ਖੁੱਡਾ ਖੋਲ੍ਹ ਦਿੰਦੇ ਹਾਂ, ਫਿਰ ਉਹ ਵਿਹੜੇ 'ਚ ਫਿਰੀ ਜਾਂਦੇ ਨੇ। ਅਤੇ ਪਸ਼ੂਆਂ ਨੂੰ ਹੁਣ ਪੱਖੇ ਚੱਲ ਰਹੇ ਨੇ, ਥੋੜ੍ਹਾ ਚਿਰ ਤੱਕ ਬੰਦ ਕਰਾਂਗੇ, ਕਿਉਂਕਿ ਫਿਰ ਜੀ ਤੱਤੀ ਜਿਹੀ ਹਵਾ ਮਾਰਨ ਲੱਗ ਜਾਂਦੇ ਨੇ 10-11 ਵਜਦੇ ਨੂੰ, ਫਿਰ ਆਪਾਂ ਉਦੋਂ ਫੁਆਰੇ ਲਾ ਦਾਂਗੇ। ਅੱਜ ਮੈਂ ਪੂਰਾ ਧਿਆਨ ਰੱਖਿਆ ਲੈ ਉਹਦਾ ਟੈਂਕੀ ਦਾ, ਸਾਝਰੇ ਉੱਠ ਕੇ ਟੈਂਕੀ ਉਹ ਭਰੀ ਆ ਪਹਿਲਾਂ, ਕਿਉਂਕਿ ਜੀ ਕੱਲ੍ਹ ਵਾਲੇ ਵਲੋਗ 'ਚ ਜਿਵੇਂ ਦੱਸਿਆ ਮੈਂ ਤੁਹਾਨੂੰ, ਕੱਲ੍ਹ ਸਾਡੀ ਟੈਂਕੀ ਖਾਲੀ ਹੋ ਗਈ ਸੀਗੀ, ਬਹੁਤ ਔਖਾ ਹੋਇਆ ਪਾਣੀ ਦੇ ਬਿਨਾਂ, ਫਿਰ ਫੁਆਰੇ ਵੀ ਨਹੀਂ ਲੱਗੇ। ਅਤੇ ਇਸ ਲਈ ਅੱਜ ਮੈਂ ਟੈਂਕੀ ਸਾਝਰੇ ਹੀ ਭਰਤੀ ਸੀਗੀ, ਮੈਂ ਕਿਹਾ ਵੀ ਫਿਰ ਫੁਆਰੇ ਚੱਲੀ ਜਾਣਗੇ। ਅਤੇ ਅੱਜ ਵੀ ਜੀ ਲਾਈਟ ਤਾਂ ਵੈਸੇ ਭੱਜੀ ਆ ਇੱਕ ਦੋ ਵਾਰੀ ਦੁਪਹਿਰੇ, ਪਰ ਜਦੇ ਆ ਗਈ, ਅੱਜ ਐਡਾ ਲੰਬਾ ਕੱਟ ਨਹੀਂ ਲੱਗਿਆ। ਦੁਪਹਿਰੇ ਤਪਦਾ ਤਾਂ ਬਹੁਤ ਆ ਹਲੇ ਵੀ। ਅਤੇ ਅੱਜ ਮੈਸੇਜ ਵੀ ਆਇਆ ਹੋਇਆ ਸੀਗਾ, ਕਹਿੰਦੇ ਸੀਗੇ ਵੀ 20 ਤਰੀਕ ਨੂੰ ਟੈਂਪਰੇਚਰ 46 ਡਿਗਰੀ ਤੋਂ ਉੱਪਰ ਚਲੇ ਜਾਊਗਾ, ਵੀ ਬਹੁਤ ਜ਼ਿਆਦਾ ਤਪਣਾ ਹੈ 20 ਤਰੀਕ ਨੂੰ, ਵੀ ਜ਼ਿਆਦਾ ਗਰਮੀ ਪੈਣੀ ਆ। ਦੇਖੋ ਜੀ ਹੁਣ ਕੱਲ੍ਹ ਨੂੰ ਕੀ ਬਣਦਾ ਹੈ। ਅਤੇ ਲਓ ਜੀ, ਆਪਾਂ ਉੱਥੇ ਕੂੜਾ ਕੱਢ ਲਿਆ।
ਲਓ ਜੀ, ਹੁਣ ਇੱਥੇ ਆਪਾਂ ਨੇ ਸੁੰਬਰ ਕੇ ਸਾਰੀ ਹੀ ਢੇਰੀ ਵਗੈਰਾ ਲਾ ਲਈ ਕੂੜੇ ਦੀ। ਹੁਣ ਆਪਾਂ ਕੂੜਾ ਚੱਕ ਕੇ ਤਸਲੇ 'ਚ ਪਾ ਕੇ ਬਾਹਰ ਸਿੱਟ ਦਾਂਗੇ ਢੇਰ 'ਤੇ। ਤੇ ਇੱਥੇ ਆਪਣਾ ਸੁੰਬਰਿਆ ਗਿਆ ਪੂਰਾ। ਮੈਂ ਪਹੀ ਵਗੈਰਾ ਵੀ ਸੁੰਬਰਤੀ ਸਾਰੀ, ਤੇ ਉਹ ਨਹੀਂ ਮੈਂ ਸ਼ੂਟ ਕਰਿਆ ਹੈਗਾ, ਬਾਹਰ ਪਹੀ 'ਚ ਸੁੰਬਰ ਕੇ ਆਈ ਸੀਗੀ। ਪਹੀ ਵੀ ਰੋਜ਼ ਜੀ ਸੁੰਬਰਨੀ ਪੈਂਦੀ ਹੈ, ਕਿਉਂਕਿ ਜੇ ਦਰਾਂ ਮੂਹਰੇ ਨਹੀਂ ਸਾਫ਼ ਹੋਊਗਾ ਤਾਂ ਅੰਦਰ ਸੁੰਬਰੇ ਦਾ ਵੀ ਕੀ ਫਾਇਦਾ, ਹੈ ਨਾ? ਤਾਂ ਕਰਕੇ ਮੈਂ ਪਹੀ ਰੋਜ਼ ਸੁੰਬਰਦੀ ਹਾਂ, ਸਿਰੇ ਤੱਕ ਸੁੰਬਰ ਦਿੰਦੀ ਹਾਂ, ਜਿੰਨੀ ਵੀ ਲੰਬੀ ਪਹੀ ਹੈ ਆਪਣੀ ਸਾਰੀ ਹੀ ਸੁੰਬਰ ਦਿੰਦੇ ਹੁੰਦੇ ਹਾਂ। ਤੇ ਇੱਥੇ ਜੀ ਆਪਾਂ ਨੇ ਕੂੜਾ ਵਗੈਰਾ ਸਿੱਟਤਾ। ਹੁਣ ਤਸਲਾ ਆਪਾਂ ਬਾਹਰ ਮੋਟਰ 'ਤੇ ਹੀ ਧੋ ਕੇ ਲੈ ਕੇ ਆਵਾਂਗੇ, ਕਿਉਂਕਿ ਮੈਂ ਫਰਸ਼ ਧੋ ਦਿੱਤਾ ਤੇ ਮੁਰਗੀਆਂ ਵਗੈਰਾ ਕਰਤੀਆਂ ਬੰਦ। ਤੇ ਇੱਥੇ ਬੱਕਰੀਆਂ ਖਾ ਰਹੀਆਂ ਨੇ ਪੱਤੇ। ਸਹਿਜਪ੍ਰੀਤ ਟਾਹਣੇ ਤੋੜ ਕੇ ਲਿਆ ਕੇ ਬੰਨ੍ਹ ਗਿਆ ਸੀਗਾ।
ਲਓ ਜੀ, ਆਪਣਾ ਹੋ ਗਿਆ ਸਾਰਾ ਸਾਫ਼। ਇੱਧਰ ਇਹਨਾਂ ਨੂੰ ਬੰਨ੍ਹ ਤੇ ਪੱਤੇ, ਫਰਸ਼ ਵਗੈਰਾ ਧੋਤਾ, ਪੱਤੇ ਬੰਨ੍ਹ ਤੇ, ਅੱਧੇ ਖਾ ਲਏ, ਅੱਧੇ ਰਹਿ ਗਏ। ਉਧਰ ਉਹ ਖਾਣ ਲੱਗੀ ਹੋਈ ਹੈ, ਇੱਕ ਉੱਪਰ ਭੱਜ ਗਈ ਛੇਲੀ। ਤੇ ਡੰਗਰਾਂ ਵਾਲਾ ਵੀ ਸਾਫ਼ ਹੋ ਗਿਆ ਸਾਰਾ, ਕੰਪਲੀਟ ਹੋ ਗਿਆ। ਅਬ ਕੈਨੀ ਉੱਪਰ ਲੈ ਕੇ ਜਾਵਾਂਗੇ ਮਾਂਜਣ ਵਾਸਤੇ। ਬੈਠਕ ਵੀ ਸੁੰਬਰਤੀ ਮੈਂ, ਪੋਚਾ ਜਦ ਉੱਪਰ ਲਾਉਂਗੀ ਉਦੋਂ ਲਾਉਂਗੀ। ਤੇ ਸਾਰਾ ਕੂੜਾ ਵਗੈਰਾ ਚੱਕ ਕੇ ਆਪਾਂ ਨੇ ਕੰਪਲੀਟ ਕਰਤਾ, ਸੁੰਬਰਤਾ। ਦੇਖੋ ਹੁਣ ਉਹੀ ਆ, ਕਰਤਾ ਸਾਫ਼। ਹੁਣ ਟਾਈਮ ਹੋ ਚੁੱਕਿਆ ਜੀ 8:15 ਦਾ। ਮੈਨੂੰ ਦੇਖ ਲਓ, 7 ਵਜੇ ਆ ਕੇ ਲੱਗੀ ਸੀ, 8:15 ਹੋ ਗਏ। 1.5 ਘੰਟੇ ਤੋਂ ਥੋੜ੍ਹਾ ਥੋੜ੍ਹਾ ਹੀ ਟਾਈਮ ਘੱਟ ਰਹਿੰਦਾ। ਤੇ ਆਪਣਾ ਸੁੰਬਰਿਆ ਗਿਆ ਵਾ ਸਾਰਾ। ਤੇ ਆ ਵੀ ਆ ਗਈ ਸ਼ੈਲੀ ਵੀ ਉੱਪਰੋਂ। ਚਲੋ ਜੀ, ਹੁਣ ਆਪਾਂ ਕਰਦੇ ਵੀਡੀਓ ਦਾ ਇੱਥੇ ਹੀ ਐਂਡ। ਜੇ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।